ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮਾਘੀ ਦਾ ਪਵਿੱਤਰ ਦਿਹਾੜਾ ਏ। ਸੋ ਅੱਜ ਮਾਘੀ ਦੇ ਇਸ ਪਵਿੱਤਰ ਦਿਨ ਤੇ ਅਸੀਂ ਗੁਰਦੁਆਰਾ ਤਖਤੂਪੁਰਾ ਸਾਹਿਬ ਵਿਖੇ ਗਏ, ਜਿੱਥੇ ਦਰਸ਼ਨ ਦੀਦਾਰੇ ਕੀਤੇ। ਦੋਸਤੋ, ਇਸ ਅਸਥਾਨ ਤੇ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਧਰਤੀ ਤੇ ਆਪਣੇ ਚਰਨ ਪਾਏ, ਜਿੱਥੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਅੱਜ ਦੇ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ ਤੇ ਗੁਰੂ ਸਾਹਿਬਾਨ ਸੰਗਤਾਂ ਦੀਆਂ ਝੋਲੀਆਂ ਜਿਹੜੀਆਂ ਉਹ ਖੁਸ਼ੀਆਂ ਦੇ ਨਾਲ ਭਰਦੇ ਹਨ। ਨਾਲ ਹੀ ਅੱਜ ਦੇ ਇਸ ਮੇਲੇ ਦੇ ਵਿੱਚ ਜਿੱਥੇ ਕਬੱਡੀ ਦੇ ਮੈਚ ਚੱਲ ਰਹੇ ਹਨ ਤੇ ਉੱਥੇ ਅੱਜ ਜਿਹੜੀ ਛੋਟੇ ਬੱਚਿਆਂ ਦੀ ਕਬੱਡੀ ਹੈ, ਉਹਦੇ ਮੈਚ ਆ ਜਿਹੜੇ ਉਹ ਹੋ ਰਹੇ ਹਨ, ਜਿੱਥੇ ਲੋਕ ਵੱਡੀ ਗਿਣਤੀ ਵਿੱਚ ਇਹਨਾਂ ਮੈਚਾਂ ਦਾ ਜਿਹੜਾ ਆਨੰਦ ਮਾਣਦੇ ਨੇ। ਸੋ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਨਾਲ ਦੀ ਨਾਲ ਦੋਸਤੋ, ਤੁਸੀਂ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕ ਵੀ ਇਸ ਵੀਡੀਓ ਦੇ ਜ਼ਰੀਏ ਤਖਤੂਪੁਰਾ ਸਾਹਿਬ ਦਾ ਜਿਹੜਾ ਮੇਲਾ ਉਹ ਵੇਖ ਸਕਣ, ਦਰਸ਼ਨ ਦੀਦਾਰੇ ਕਰ ਸਕਣ। ਨਾਲ ਹੀ ਇਸ ਸਟੇਡੀਅਮ ਦੇ ਵਿੱਚ ਜਿਹੜੇ ਕਬੱਡੀ ਦੇ ਮੈਚ ਚੱਲ ਰਹੇ ਹਨ ਤੇ ਨਾਲ ਹੀ ਦੂਜੇ, ਸੋ ਦੋਸਤੋ, ਨਾਲ ਹੀ ਦੂਸਰੇ ਪਾਸੇ ਜਿਹੜੇ ਫੁੱਟਬਾਲ ਦੇ ਮੈਚ ਚੱਲ ਰਹੇ ਹਨ, ਜਿੱਥੇ ਜਿਹੜੇ ਫੁੱਟਬਾਲ ਦੇ ਪ੍ਰੇਮੀ ਨੇ ਉਹ ਇਹਨਾਂ ਫੁੱਟਬਾਲ ਦੇ ਮੈਚ ਦਾ ਆਨੰਦ ਮਾਣਦੇ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਹਨ। ਸੋ ਦੋਸਤੋ, ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸੋ ਤਾਂ ਜੋ ਜਿਹੜੇ ਸਾਡੇ ਦੋਸਤ ਵੀਡੀਓ ਦੇਖ ਰਹੇ ਹਨ ਉਹ ਵੀ ਅੱਜ ਦੇ ਤਖਤੂਪੁਰਾ ਸਾਹਿਬ ਦੇ ਮੇਲੇ ਦਾ ਆਨੰਦ ਜਿਹੜਾ ਉਹ ਵੀਡੀਓ ਦੇ ਜ਼ਰੀਏ ਮਾਣ ਸਕਣ। ਸੋ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇਹ ਮੇਲਾ ਇੱਕ ਹੈ ਜੋ ਮਾਘੀ ਵਾਲੇ ਦਿਨ ਲੱਗਦਾ ਹੈ, ਜਿੱਥੇ ਬਹੁਤ ਵੱਡਾ ਭਾਰੀ ਮੇਲਾ ਸਜਿਆ ਹੋਇਆ ਹੈ, ਦੁਕਾਨਾਂ ਸਜੀਆਂ ਹੋਈਆਂ ਹਨ। ਸੋ ਤੁਹਾਨੂੰ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਮਾਘੀ ਦੇ ਤਿਉਹਾਰ ਦੀਆਂ ਢੇਰ ਸਾਰੀਆਂ ਮੁਬਾਰਕਾਂ। ਸੋ ਤੁਸੀਂ ਵੀਡੀਓ ਨੂੰ ਵਾਚ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਕਬੱਡੀ ਦਾ ਕਹਿੰਦੇ ਐਨ ਸਿਰਾ ਹੋਇਆ ਪਿਆ ਮੇਰੇ ਮਿੱਤਰੋ, ਮੇਲਾ ਮਾਘੀ ਦਾ ਮਸ਼ਹੂਰ ਹੈ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਕਹਿੰਦੇ ਐਨ ਰੌਣਕਾਂ ਲੱਗੀਆਂ ਮੇਰੇ ਮਿੱਤਰੋ, ਪੈਂਦੀ ਆ ਕਬੱਡੀ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ ਜਿਹਨੇ ਸਾਰਾ ਕੁਝ ਚੱਕਿਆ, ਜਾਵਾਂ ਬਲਿਹਾਰੇ ਜਿਹਨੇ ਕਾਢ ਇਹਦੀ ਕੱਢੀ ਐ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਐ। ਕਹਿੰਦੇ ਬਹੁਤ ਜਿਗਰੇ ਨਾਲ ਖੇਡੀ ਜਾਂਦੀ ਐ ਕਬੱਡੀ ਮੇਰੇ ਮਿੱਤਰੋ। ਘਰਾਂ ਦੇ ਘਰ ਖਾਧੇ ਜਾਂਦੇ ਐ। ਇੱਕ ਪਲੇਅਰ ਪਾਲਣਾ ਹੋਵੇ ਤੇ ਕਹਿੰਦੇ ਘਰ ਦੀਆਂ ਕੰਧਾਂ ਖਾ ਜਾਂਦਾ ਮੇਰੇ ਵੀਰੋ, ਘਰ ਦੀਆਂ ਕੰਧਾਂ ਖਾ ਜਾਂਦਾ ਹੈ। ਉਹ ਕਬੱਡੀ ਪੈ ਗਈ ਹੈ, ਸਾਹਮਣੇ ਦੋੜੇ।